ਅਨਨਾਉਨ ਲਾਸ਼ ਪਿੰਡ ਪੱਡਿਆਂ ਦੇ ਲਾਗੋਂ ਅਜੀਤ ਸਿੰਘ ਸਰ ਸਾਬਕਾ ਸਰਪੰਚ ਦੀ ਇਤਲਾਹ ਦੀ ਇਨਫੋਰਮੇਸ਼ਨ ਤੇ ਉੱਥੇ ਮਿਲੀ ਆ। ਜੇ ਜਿਹੜੀ ਲਾਸ਼ ਜਿਹੜੀ ਆ ਭਈਆ ਨਾਮ ਵਿਅਕਤੀ ਦੀ ਆ, ਜਿਸ ਨੂੰ ਚੁਹੱਤਰ ਦੀ ਕਾਰਵਾਈ ਕਰਕੇ ਡੈੱਡ ਹਾਊਸ ਬਟਾਲੇ ਰੱਖਿਆ ਜਾ ਰਿਹਾ ਬਹੱਤਰ ਘੰਟਿਆਂ ਲਈ ਤੇ ਜਿਸ ਸੰਬੰਧੀ ਅੱਗੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ, ਪੋਸਟਮਾਰਟਮ ਕਰਾਇਆ ਜਾਵੇਗਾ ਜੀ। ਲਾ- ਲਾਸ਼ ਪਿੰਡ ਪੱਡਿਆਂ ਦੇ ਸੂਏ ਲਾਗੇ ਪਈ ਹੈ ਜੀ, ਅ, ਠੋਕਰ ਦੇ ਉੱਪਰ।
ਲਾਸ਼ ਕਿਹੜੀ ਜਗ੍ਹਾ ਪਈ ਹੈ ਸਰ? ਆ ਕੀ ਘਟਨਾ ਵਾਪਰੀ ਇੱਥੇ?
ਅਸੀਂ ਅਸੀਂ ਸਵੇਰੇ ਇੱਥੇ ਸੱਤ ਕੁ ਵਜੇ, ਸਾਢੇ ਕੁ ਸੱਤ ਵਜੇ ਖਾਦ ਪਾਉਣ ਆਏ ਆ ਤੇ ਸਾਡੀ ਜ਼ਮੀਨ ਦੇ ਨੇੜੇ ਠੋਕਰ ਆ ਤੇ ਉੱਥੇ ਲਾਸ਼ ਪਈ ਆ।
ਜੀ ਜੀ। ਜੀ ਜੀ।
ਲਾਸ਼ ਪਈ ਆ ਤੇ ਅਸੀਂ ਫਿਰ ਚਾਰਾ ਕੀਤਾ ਵੀ ਇਹਦਾ ਪੁਲਿਸ ਅਧਿਕਾਰੀਆਂ ਨੂੰ ਪਤਾ ਅਹ, ਦੱਸਿਆ ਜਾਏ।
ਹਾਂਜੀ ਹਾਂਜੀ।
ਫਿਰ ਅਸੀਂ ਥਾਣੇ ਵੀ ਫੋਨ ਕੀਤਾ।
ਜੀ ਜੀ।
ਫਿਰ ਅਸੀਂ ਬਟਾਲਾ ਐਸਐਸਪੀ ਨੂੰ ਫੋਨ ਕੀਤਾ।
ਜੀ ਜੀ।
ਤੇ ਹੁਣ ਇੱਕ ਸਰਦਾਰ ਮੁਲਾਜ਼ਮ ਆਇਆ ਵਾ।
ਜੀ ਜੀ।
ਤੇ ਹੁਣ ਇੱਥੇ ਵਾਹਵਾ ਇੱਥੇ ਪਿੰਡ ਦੇ ਬੰਦੇ ਇਕੱਠੇ ਹੋਏ ਤੇ ਹੁਣ ਲਾਸ਼ ਕੱਢਣ ਦਾ ਚਾਰਾ ਕਰਨ ਦੇ ਤੇ ਅਸੀਂ ਇਹੋ ਸੋਚਿਆ ਸੀ ਵੀ ਜਿਹਦੀ ਲਾਸ਼ ਆ ਉਹਨੂੰ ਪਤਾ ਲੱਗ ਸਕੇ ਤੇ ਸਵੇਰ ਦਾ ਕੋਈ ਆਇਆ ਨਹੀਂ ਇੱਥੇ।
ਜੀ ਜੀ।
ਅਸੀਂ ਬੜਾ ਚਾਰਾ ਚੂਰਾ ਕੀਤਾ।
ਹੁਣ ਕੀ ਕਾਰਵਾਈ ਹੋਈ ਹੈ?
ਤੇ ਹੁਣ ਲਾਸ਼ ਲੱਗੇ ਨੇ ਕੱਢਣ।
ਜੀ ਜੀ।
ਤੇ ਚਲੋ ਭਲਾ ਇਹੋ ਹੀ ਆ ਵੀ ਕਿਸੇ ਨੂੰ ਲਾਸ਼ ਮਿਲ ਸਕੇ।
ਸਾਹਮਣੇ ਆ ਰਿਹਾ।
ਸ਼ਨਾਖਤ ਵਗੈਰਾ ਨਹੀਂ ਅਜੇ ਥੋੜੀ ਹੋਈ, ਅਜੇ ਵੇਖਣ ਵੂਖਣ ਹੀ ਡਏ ਨੇ ਵੀ ਕਿੱਦਾਂ ਦੇ ਕੱਪੜੇ ਆ, ਕਿੱਦਾਂ ਦੀ ਕਿੰਨੀ ਕੁ ਉਮਰ ਆ। ਸਰਦਾਰ ਆ, ਹੈਗਾ ਸਰਦਾਰ ਆ।
ਉਹ ਇੱਥੇ ਆ ਜਾਓ, ਇੱਥੇ ਬਾਹਰ ਬਣਾਓ ਧਿਆਨ ਜੀ, ਬੰਦਾ ਨਾ ਗਾਂਹ ਡਿੱਗ ਪਏ।
ਤੇ ਸੱਠ ਪੈਂਹਠ ਸਾਲ ਉਮਰ ਆ।
ਓਏ ਆਓ ਸਿੰਘਾ।
ਤੇ ਸਿਰ ਜਿਹੜਾ ਵਾ ਉਹ ਚਿੱਟੇ ਵਾਲ ਨੇ।
ਠੀਕ।
ਤੇ ਲੱਗੇ ਆ ਲਾਸ਼ ਕੱਢਣ ਤੇ ਮੈਨੂੰ ਹੁਣ ਆਖਣ ਡਏ ਨੇ ਵੀ ਜਾਈ ਨਾ, ਇੱਥੇ ਰਹੋ ਤੇ ਜਿਹੜੀ ਕਾਰਵਾਈ ਕਰਨੀ ਆ ਤੇਰੇ ਆਧਾਰ ਤੇ ਕਰਨੀ ਆ।